ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ ਅੱਜ ਦੀ ਗੱਲ 'ਚ ਤੁਹਾਡਾ ਸਵਾਗਤ ਹੈ। ਕੱਲ੍ਹ ਕਰਨਾਟਕਾ ਦੇ ਇਲਾਕੇ ਬੇਲਗਾਵੀ ਤੋਂ ਇੱਕ ਬਹੁਤ ਹੀ ਨਿਵੇਕਲੀ ਤੇ ਭਰਾਤਰੀ ਭਾਵ ਫੈਲਾਉਣ ਵਾਲੀ ਜਿਹੜੀ ਹੈ ਖਬਰ, ਉਹ ਸਾਡੇ ਸਾਹਮਣੇ ਆਈ ਹੈ। ਆਮ ਤੌਰ ਤੇ ਹਿੰਦੂਤਵੀ ਗਰੁੱਪ ਮੁਸਲਮਾਨਾਂ ਤੇ ਈਸਾਈਆਂ ਦੇ ਉੱਤੇ ਧਰਮ ਪਰਿਵਰਤਨ ਦੇ ਬਹੁਤ ਵੱਡੀ ਪੱਧਰ ਤੇ ਦੋਸ਼ ਲਾਉਂਦੇ ਹੈ। ਜੇ ਕੋਈ ਮੁੰਡਾ ਕੁੜੀ ਮੁਸਲਮ ਜਾਂ ਗੈਰ ਮੁਸਲਮ ਮਿਲਦੇ ਹੈ ਤਾਂ ਉਹਨੂੰ ਲਵ ਜਹਾਦ ਦਾ ਨਾਂ ਦੇ ਕੇ ਬਦਨਾਮ ਕਰਦੇ ਹੈ। ਪਰ ਕਰਨਾਟਕ ਦੀ ਬੇਲਗਾਵੀ ਘਟਨਾ ਜਿਹੜੀ ਹੈ ਉਸ ਏਰੀਏ ਦੀ ਹੈ ਜਿਹੜਾ ਮਹਾਰਾਸ਼ਟਰ ਦੇ ਨਾਲ ਲੱਗਦਾ ਹੈ। ਉੱਥੇ ਕੋਈ 20 ਸਾਲ ਪਹਿਲਾਂ ਜਿਹੜੇ ਇੱਕ ਸ਼ਿਵਨੰਦ ਕਦਾਈਆ ਤੇ ਉਹਦੇ ਘਰ ਵਾਲੀ ਦਾ ਐਕਸੀਡੈਂਟ ਦੇ ਵਿੱਚ ਉਹਨਾਂ ਦੀ ਮੌਤ ਹੋ ਗਈ ਸੀ, ਰੋਡ ਐਕਸੀਡੈਂਟ ਦੇ ਵਿੱਚ, ਤੇ ਉਸ ਵਕਤ ਉਹਨਾਂ ਦੇ ਦੋ ਛੋਟੇ-ਛੋਟੇ ਬੇਟੇ ਸੀ। ਪਰਿਵਾਰ ਦੇ ਵਿੱਚ ਹੋਰ ਕੋਈ ਹੈ ਨਹੀਂ ਸੀ, ਨੇੜੇ ਤੇੜੇ ਦੇ ਰਿਸ਼ਤੇਦਾਰ ਮੰਨੇ ਨਹੀਂ, ਕੋਈ ਹੋਰ ਨਹੀਂ ਮੰਨਿਆ। ਤਾਂ ਉਸ ਜਿਹੜੇ ਸ਼ਿਵਨੰਦ ਦੇ ਇੱਕ ਦੋਸਤ ਹੈ ਮਹਿਬੂਬ ਅਲੀ, ਮਹਿਬੂਬ ਹਸਨ, ਮਹਿਬੂਬ ਹਸਨ ਤੇ ਉਹਨਾਂ ਦੇ ਘਰ ਵਾਲੀ ਨੂਰਜਹਾਂ ਨੇ ਉਹਨਾਂ ਦੋਨੇ ਬੱਚਿਆਂ ਨੂੰ ਗੋਦ ਲੈ ਲਿਆ, ਉਹਨਾਂ ਨੂੰ ਪਾਲਿਆ, ਪੜ੍ਹਾਇਆ। ਉਹਨਾਂ ਚੋਂ ਜਿਹੜਾ ਵੱਡਾ ਬੱਚਾ ਹੈਗਾ ਉਹ ਹੁਣ ਅੱਜ ਕੱਲ੍ਹ BSc ਕਰਕੇ ਉਹ ਕਿਤੇ ਸਰਵਿਸ ਕਰਦਾ, ਨੌਕਰੀ ਕਰਦਾ ਹੈ। ਸੋਮਾ ਸ਼ੇਖਰ ਉਹਦਾ ਨਾਂ ਹੈ ਉਸ ਮੁੰਡੇ ਦਾ। ਉਹਦਾ ਵਿਆਹ ਕਰਿਆ ਉਹਨਾਂ ਨੇ। ਵਿਆਹ ਕਰਿਆ ਤਾਂ ਦੋਨਾਂ ਨੇ ਐਜ ਏ ਮਾਂ-ਬਾਪ ਉਹਨਾਂ ਦੇ ਸ਼ਗਨ ਕਰੇ ਹੈ, ਉਹਨਾਂ ਨੂੰ ਲਿਆਂਦਾ ਹੈ ਘਰੇ ਵਿਆਹ ਕੇ। ਤੇ ਮਜ਼ੇਦਾਰ ਗੱਲ ਇਹ ਕਿ ਵਿਆਹ ਦੀਆਂ ਜਿਹੜੀਆਂ ਰਸਮਾਂ ਨੇ ਉਹ ਕਿਸੇ ਮੁਸਲਮ ਧਰਮ ਮੁਤਾਬਕ ਨਹੀਂ ਕੀਤੀਆਂ। ਹਾਲਾਂਕਿ 20 ਸਾਲ ਉਹ ਬੱਚੇ ਪਾਲੇ ਆ ਉਹਨਾਂ ਨੇ ਆਪਦੇ ਘਰ 'ਚ ਰੱਖ ਕੇ, ਉਹਨਾਂ ਦੇ ਨਾਂ ਨਹੀਂ ਬਦਲੇ, ਉਹਨਾਂ ਦੀ ਰਸਮ ਨਹੀਂ ਬਦਲੀ। ਉਹ ਜਿਹੜੀ ਰਸਮ ਜਿਹੜੇ ਨੂੰ ਉਹ ਮੰਨਦੇ ਹੈ ਜਾਂ ਉਸ ਜਿਹੜੀ ਕੁੜੀ ਉਹਨਾਂ ਨੂੰ ਵਿਆਹੀ ਹੈ, ਉਹ ਉੱਥੋਂ ਦਾ ਇੱਕ ਫਿਰਕਾ ਹੈਗਾ ਜਿਹਨੂੰ ਆਪਣੇ ਵੀਰ ਸ਼ੈਵ ਲਿੰਗਾਇਤ, ਵੀਰ ਸ਼ੈਵ ਲਿੰਗਾਇਤ ਫਿਰਕੇ ਦੀਆਂ ਜਿਹੜੀਆਂ ਰਸਮਾਂ ਨੇ ਉੱਥੋਂ ਦੇ ਧਰਮ ਗੁਰੂ ਜਿਹੜਾ ਬਸਾਵਾ ਹੈਗੇ ਹੈ, ਬਸਾਵਾ ਪ੍ਰਭੂ, ਉਹਨਾਂ ਨੇ ਉਹ ਰਸਮਾਂ ਕੀਤੀਆਂ ਨੇ। ਸੋ ਇਸ ਗੱਲ ਦੀ ਉਸ ਇਲਾਕੇ ਦੇ ਵਿੱਚ ਪੂਰੀ ਜ਼ਿਆਦਾ ਚਰਚਾ ਹੋ ਰਹੀ ਹੈ ਵੀ ਜਦੋਂ ਮਾੜੀ ਮਾੜੀ ਗੱਲ ਦੇ ਉੱਤੇ ਨਫ਼ਰਤੀ ਭੀੜਾਂ ਆ ਕੇ ਲੋਕਾਂ ਨੂੰ ਤੰਗ ਪਰੇਸ਼ਾਨ ਕਰਦੀਆਂ ਨੇ ਤਾਂ ਉਦੋਂ ਇਸ ਕਿਸਮ ਦਾ ਹੋਣਾ ਇੱਕ ਕਿੱਡੀ ਵੱਡੀ ਗੱਲ ਹੈ। ਸੋ ਅਸੀਂ ਉਸ ਪਰਿਵਾਰ ਨੂੰ ਮੁਬਾਰਕਬਾਦ ਦਿੰਦੇ ਹਾਂ ਇਸ ਵਿਆਹ ਦੇ ਉੱਤੇ ਤੇ ਉਹਨਾਂ ਦੀ ਇਸ ਗੱਲ ਨੂੰ। ਜਦੋਂ ਕਿਸੇ ਨੇ ਉਹਨਾਂ ਨੂੰ ਕਿਹਾ, ਉਸ ਜਿਹੜਾ ਉਹਨਾਂ ਦਾ ਧਰਮ ਗੁਰੂ ਆ ਉਹਨੇ ਕਿਹਾ ਵੀ ਇਹ ਬਹੁਤ ਵੱਡੀ ਗੱਲ ਹੈ, ਤਾਂ ਉਹਨੇ ਬੜੀ ਵਿਨਮਰਤਾ ਸਾਨ ਕਿਹਾ ਕਿ ਮੈਂ ਤਾਂ ਸਿਰਫ ਆਪਣਾ ਇੱਕ ਫਰਜ਼ ਪੂਰਾ ਕੀਤਾ ਹੈ। ਆਪਾਂ ਸਾਰੇ ਚਾਹੇ ਜਿਹੜੇ ਮਰਜ਼ੀ ਧਰਮ ਨੂੰ ਮੰਨੇ ਜਾਈਏ, ਹੈ ਤਾਂ ਆਖਰਕਾਰ ਬੰਦੇ। ਇਹ ਹੋਰ ਵੀ ਵੱਡੀ ਗੱਲ ਹੈ।
ਦੂਜੇ ਪਾਸੇ ਮਹਾਰਾਸ਼ਟਰ ਦੇ ਪੂਨੇ ਦੇ ਵਿੱਚ ਉੱਥੋਂ ਦੀ ਇੱਕ ਵਰਲਡ ਪੀਸ ਯੂਨੀਵਰਸਿਟੀ ਹੈ, ਯਾਨੀ ਸ਼ਾਂਤੀ ਵਾਲੀ ਯੂਨੀਵਰਸਿਟੀ ਹੈ ਬਣੀ ਹੋਈ। ਉੱਥੇ ਇੱਕ ਮੇਲਾ ਲੱਗਿਆ ਤੇ ਉਹਦੇ ਵਿੱਚ ਅੱਡ-ਅੱਡ ਦੇਸ਼ਾਂ ਦੇ ਸਟਾਲ ਲੱਗੇ ਹੋਏ ਹੈ। ਉੱਥੇ BJP ਦੇ ਬੰਦੇ ਜਾ ਕੇ, ਉਹਨਾਂ ਦੇ ਯੂਥ ਵਿੰਗ ਦੇ ਬੰਦੇ ਜਾ ਕੇ ਜਿਹੜਾ ਬੰਗਲਾਦੇਸ਼ ਦਾ ਉਹ ਲੱਗਿਆ ਹੋਇਆ ਹੈ, ਉਸ ਦੀ ਉਹ ਭੰਨ ਤੋੜ ਕਰਦੇ ਹੈ, ਪੂਰੀ ਤਰ੍ਹਾਂ ਭੰਨ ਤੋੜ ਕਰਦੇ ਹੈ। ਤੇ ਉੱਥੇ ਬੰਗਲਾਦੇਸ਼ ਦੇ ਸਟੂਡੈਂਟ ਵੀ ਪੜ੍ਹਦੇ ਹੈ। ਉਹ ਬਹੁਤੇ ਸਟੂਡੈਂਟ ਜਿਹੜੇ ਹੈ, 120 ਸਟੂਡੈਂਟ ਪੜ੍ਹਦੇ ਆ ਉਸ ਯੂਨੀਵਰਸਿਟੀ 'ਚ ਬੰਗਲਾਦੇਸ਼ ਦੇ, ਹੋਰ ਦੇਸ਼ਾਂ ਦੇ ਵੀ ਪੜ੍ਹਦੇ ਹੈ, ਕਿਉਂਕਿ ਉਹ ਅੰਤਰਰਾਸ਼ਟਰੀ ਕਿਸਮ ਦੀ ਯੂਨੀਵਰਸਿਟੀ ਹੈ। ਤੇ ਉਸ ਦੇ ਵਿੱਚ 120 ਜਿਹੜੇ ਬੰਗਲਾਦੇਸ਼ੀ ਵਿਦਿਆਰਥੀ ਪੜ੍ਹਦੇ ਹੈ, ਉਹਨਾਂ ਚੋਂ 7-8 ਹੀ ਮੁਸਲਮਾਨ ਨੇ, ਬਾਕੀ ਸਾਰੇ ਹਿੰਦੂ ਨੇ। ਸੋ ਉਹ ਉਹਨਾਂ ਮੁਸਲਮਾਨ, ਉਹ ਜਿਹੜੇ ਬੰਗਲਾਦੇਸ਼ ਦੇ ਵਿਦਿਆਰਥੀ ਨੇ, ਉਹਨਾਂ ਨੇ ਇਸ ਗੱਲ ਦਾ ਬਹੁਤ ਬੁਰਾ ਮਨਾਇਆ ਹੈ ਵੀ ਅਸੀਂ ਭਾਰਤ ਤੋਂ ਕਿਹੜਾ ਸੁਨੇਹਾ ਦੇ ਰਹੇ ਹਾਂ ਦੁਨੀਆ ਨੂੰ। ਤੇ ਇਸ ਤਰ੍ਹਾਂ ਨਾਲ ਉਹਨਾਂ ਦੇ ਉੱਤੇ FIR, ਉਹਨਾਂ ਦੀ ਸ਼ਿਕਾਇਤ ਕਰਤੀ ਯੂਨੀਵਰਸਿਟੀ ਨੇ। ਪੁਲਿਸ ਨੇ, ਇਹ 3-4 ਦਿਨ ਹੋ ਗਏ, ਪੁਲਿਸ ਨੇ ਉਹਨਾਂ ਤੇ ਹਾਲੇ ਤੱਕ FIR ਨਹੀਂ ਕੀਤੀ। ਜਦ ਪੁੱਛਿਆ ਵੀ ਕਿਉਂ ਨਹੀਂ ਕੀਤੀ, ਕਹਿੰਦੇ ਉਹਨਾਂ ਨੇ ਸਾਨੂੰ ਸਿਰਫ ਸੂਚਨਾ ਦੇਤੀ, ਇੱਕ ਸ਼ਿਕਾਇਤ ਕਰਤੀ, ਪਰ ਉਹਨਾਂ ਨੇ ਸਾਨੂੰ ਡਿਟੇਲ ਨਹੀਂ ਭੇਜੀ। ਲੋਕ ਇਹ ਵੀ ਕਹਿ ਰਹੇ ਹੈ ਵੀ ਜਦੋਂ ਉਹ ਖਰੂਦੀਆਂ ਨੇ ਸਾਰੀ ਭੰਨ ਤੋੜ ਕੀਤੀ ਹੈ, ਉਹਨਾਂ ਨੇ ਵੀਡੀਓ ਬਣਾ ਕੇ ਪਾਈਆਂ ਨੇ, ਇਦੋਂ ਵੱਧ ਹੋਰ ਸਬੂਤ ਤੁਹਾਡੇ ਕੋਲ ਕੀ ਹੋਊਗਾ? ਜਿਹੜੀ ਇਸ ਕਿਸਮ ਦਾ ਸਾਡੇ ਦੇਸ਼ ਦਾ ਨਾਂ ਬਦਨਾਮ ਕੀਤਾ ਜਾ ਰਿਹਾ ਸਾਰੇ ਪਾਸੇ। ਦੂਜੇ ਪਾਸੇ ਬੰਗਲਾਦੇਸ਼ ਦੀ ਜਿਹੜੀ ਚੋਣ ਹੋਈ ਹੈ, ਉੱਥੇ ਬੰਗਲਾਦੇਸ਼ ਨੈਸ਼ਨਲ ਪਾਰਟੀ ਦੇ ਆਗੂ ਜਿਹੜੇ ਆ ਉਹ ਚੋਣ ਜਿੱਤੇ ਹੈ। ਉਹਨਾਂ ਨੇ 302 ਸੀਟਾਂ ਦੇ ਅਜੇ ਰਿਜ਼ਲਟ ਨਹੀਂ ਆਏ, ਇੱਕ ਸੀਟ ਦਾ ਪਹਿਲਾਂ ਕੈਂਸਲ ਹੋ ਗਿਆ ਸੀ। ਇਹਦੇ ਬਾਵਜੂਦ ਉਹਨਾਂ ਨੇ 202 ਤਿਹਾਈ ਬਹੁਮਤ, 212 ਦੇ ਲਾਗੇ ਛਾਗੇ ਸੀਟਾਂ ਉਹਨੇ ਜਿੱਤੀਆਂ ਨੇ BNP ਨੇ। ਤੇ ਮੋਦੀ ਜੀ ਅੰਤਰਰਾਸ਼ਟਰੀ ਤੌਰ ਤੇ ਪਹਿਲੇ ਆਗੂ ਹੈ ਜਿਹਨੇ ਉਹਨੂੰ ਵਧਾਈਆਂ ਦਿੱਤੀਆਂ ਨੇ। ਮੋਦੀ ਜੀ, ਤੁਹਾਡੀਆਂ ਇਹ ਵਧਾਈਆਂ ਦੇ ਨਾਲ ਜਦੋਂ ਦੂਜਾ ਸੁਨੇਹਾ ਜਾਂਦਾ ਹੈ ਨਾ ਬੰਗਲਾਦੇਸ਼ 'ਚ, ਤਾਂ ਤੁਸੀਂ ਇਹ ਸਮਝੋ ਵੀ ਅਸੀਂ ਕਿਹੜਾ ਮੈਸੇਜ ਦੇ ਰਹੇ ਹਾਂ। ਹਾਲਾਂਕਿ ਬੰਗਲਾਦੇਸ਼ ਦੀ ਚੋਣ ਦੇ ਵਿੱਚ ਇੱਕ ਚੰਗਾ ਪੱਖ ਇਹ ਰਿਹਾ ਕਿ ਜਿਹੜੀ ਜਮਾਤ ਇਸਲਾਮੀ ਔਰਤਾਂ ਦੇ ਵਿਰੁੱਧ ਹੈ ਤੇ ਕਈ ਤਰ੍ਹਾਂ ਦੇ ਹੋਰ ਕੱਟੜਪੰਥੀ ਗੱਲਾਂ ਕਰਦੀ ਸੀ, ਉਹਦੀ ਸਿਰਫ 68 ਸੀਟਾਂ ਮਿਲੀਆਂ ਨੇ। ਉਹਨਾਂ ਦੀ ਹਮਾਇਤ ਕਰਦੀ ਜਿਹੜੀ ਨੌਜਵਾਨਾਂ ਦੀ ਪਾਰਟੀ ਸੀ, ਉਹਨੂੰ ਸਿਰਫ 7 ਸੀਟਾਂ ਮਿਲੀਆਂ ਨੇ। ਤੇ ਕੋਈ ਇੱਕ ਵੀ ਔਰਤ ਨੂੰ ਉਹਨਾਂ ਨੇ ਟਿਕਟ ਨਹੀਂ ਸੀ ਦਿੱਤੀ ਜਮਾਤ ਇਸਲਾਮੀ ਨੇ। ਔਰਤਾਂ ਨੂੰ ਟਿਕਟਾਂ ਦੂਜੀਆਂ ਪਾਰਟੀਆਂ ਨੇ ਦਿੱਤੀਆਂ। 85 ਔਰਤਾਂ ਖੜੀਆਂ ਸੀ, ਉਹਨਾਂ ਚੋਂ 7 ਜਿੱਤੀਆਂ ਨੇ ਉੱਥੇ, ਤੇ ਇੱਕ ਹਿੰਦੂ ਵੀ ਜਿੱਤਿਆ, ਲਗਭਗ 99,000 ਤੋਂ ਵੱਧ ਵੋਟਾਂ ਦੇ ਫਰਕ ਨਾਲ ਉਹਨੇ ਜਮਾਤ ਦੇ ਕੈਂਡੀਡੇਟ ਨੂੰ ਹਰਾਇਆ, BNP ਦਾ ਕੈਂਡੀਡੇਟ, ਇੱਕ ਹਿੰਦੂ ਕੈਂਡੀਡੇਟ ਜਿੱਤਿਆ ਹੈਗਾ।
ਸੋ ਅਸੀਂ ਕਹਿਣਾ ਚਾਹੁੰਦੇ ਹਾਂ ਕਿ ਜਦੋਂ ਅਜਿਹੇ ਕੰਮ ਕਰਦੇ ਹੋ ਤੁਸੀਂ, ਉਹ ਸਿਰਫ ਐ ਨਹੀਂ ਵੀ ਤੁਸੀਂ ਉੱਥੇ ਇਹ ਗੱਲ ਕਰ ਲਈ, ਤੁਸੀਂ ਇਹਦਾ ਸਾਰੇ ਦੁਨੀਆ ਦੇ ਵਿੱਚ ਭਾਰਤ ਦਾ ਨਾਂ ਬਦਨਾਮ ਕਰਦੇ ਹੋ। ਅਜਿਹੇ ਗੁੰਡਾ ਅਨਸਰਾਂ ਦੇ ਉੱਤੇ ਜਲਦੀ ਤੋਂ ਜਲਦੀ ਐਕਸ਼ਨ ਹੋਣੇ ਚਾਹੀਦੇ ਹੈ, ਅਸੀਂ ਇਹ ਮੰਗ ਕਰਦੇ ਹਾਂ। ਅਗਲੀ ਗੱਲ ਅਸੀਂ ਜਿਹੜੀ ਕਹਿਣੀ ਚਾਹੁੰਦੇ ਹਾਂ, ਉਹ ਇਹ ਹੈ ਕਿ ਦੂਜੇ ਪਾਸੇ ਆ ਪਰਸੋਂ ਕੁ ਜਿਹੜੀ ਦਿੱਲੀ ਯੂਨੀਵਰਸਿਟੀ ਹੈ, ਉਸ ਦੇ ਵਿੱਚ ਪਹਿਲਾਂ ਇੱਕ ਸਰਕਾਰੀ ਤੌਰ ਤੇ ਲਿਟਰੇਚਰ ਫੈਸਟੀਵਲ ਚੱਲਿਆ। ਉੱਥੇ ਦੀ ਜਿਹੜੀ ਯੂਨਿਟ ਹੈ ਆਇਸਾ ਦੀ, ਆਲ ਇੰਡੀਆ ਸਟੂਡੈਂਟਸ ਐਸੋਸੀਏਸ਼ਨ ਦੀ, ਉਹਨੇ ਉਹਦੇ ਪੈਰਲਲ ਇੱਕ ਜਿਹੜਾ ਲੋਕਾਂ ਦੇ ਸੱਭਿਆਚਾਰ ਵਾਲਾ ਲੋਕ ਫੈਸਟੀਵਲ ਜਿਹੜਾ ਬੁੱਕ ਫੈਸਟੀਵਲ ਉਹ ਲਾ ਲਿਆ, ਲਿਟਰੇਚਰ ਫੈਸਟੀਵਲ। ਉਹਦੇ ਤੇ ਪ੍ਰੋਫੈਸਰ ਇਰਫਾਨ ਹਬੀਬ ਨੂੰ ਸੱਦ ਲਿਆ, ਜਿਹੜੇ ਕਿ ਦੁਨੀਆ ਦੇ ਵਿੱਚ ਮੰਨੇ ਹੋਏ ਇਤਿਹਾਸਕਾਰ ਨੇ ਤੇ ਇੱਕ ਅਥਾਰਟੀ ਮੰਨੇ ਜਾਂਦੇ ਆ। ਉਹ ਭਾਸ਼ਣ ਕਰ ਰਹੇ ਹੈ। ਉਹਨਾਂ ਦੇ ਪਿੱਛੇ ਜਿਹੜਾ ਬੈਨਰ ਲੱਗਿਆ ਹੋਇਆ, ਬੈਨਰ ਦੇ ਪਿਛਲੇ ਪਾਸਿਓਂ ਕੰਧ ਤੋਂ ਕੋਈ ਜਣਾ ਬਾਲਟੀ ਪਾਣੀ ਦੀ ਭਰ ਕੇ ਉਹਨਾਂ ਦੇ ਉੱਤੇ ਸਿੱਟ ਦਿੰਦਾ। ਉਹ ਇੱਕਦਮ ਪਤਾ ਨਹੀਂ ਲੱਗਦਾ ਕੀ ਹੁੰਦਾ। ਕੁਝ ਸਕਿੰਟ ਲਈ ਉਹ ਹੁੰਦੇ ਆ, ਪਰ ਇਰਫਾਨ ਹਬੀਬ ਸਾਹਿਬ ਕਹਿੰਦੇ ਆ ਵੀ ਉਦੋਂ ਬਾਅਦ ਮੈਨੂੰ ਲੱਗਿਆ ਵੀ ਕੋਈ ਗੱਲ ਨਹੀਂ, ਉਹਨਾਂ ਨੇ ਆਪਣਾ ਭਾਸ਼ਣ ਜਾਰੀ ਰੱਖਿਆ ਉਸ ਤੋਂ ਬਾਅਦ ਵੀ। ਇਹ ਜਿਹੀਆਂ ਘਟਨਾ, ਅਜਿਹੀਆਂ ਜਿਹੜੀਆਂ ਨਫ਼ਰਤੀ ਘਟਨਾਵਾਂ ਨੇ, ਖਾਸ ਤੌਰ ਤੇ ਯੂਨੀਵਰਸਿਟੀਆਂ ਦੇ ਵਿੱਚ। ਇਰਫਾਨ ਹਬੀਬ ਸਾਹਿਬ ਕਹਿੰਦੇ ਵੀ ਯੂਨੀਵਰਸਿਟੀਆਂ ਤਾਂ ਜਿਹੜੀਆਂ ਵਿਰੋਧੀ ਰਾਇਆਂ ਨੇ ਉਹਨਾਂ ਦੇ ਭਿੜਾਅ ਦਾ ਇੱਕ ਮਤਲਬ ਮੰਚ ਹੈ। ਯੂਨੀਵਰਸਿਟੀਆਂ 'ਚ ਜੇ ਤੁਸੀਂ ਇੱਕ ਦੂਜੇ ਦੇ ਨਾਲ ਵਿਚਾਰ ਕੱਟੋਗੇ ਨਹੀਂ ਤਾਂ ਵਿਚਾਰਾਂ ਦੀ ਜਿਹੜੀ ਹੈ ਉਹ ਤਰੱਕੀ ਨਹੀਂ ਹੋ ਸਕਦੀ। ਸੋ ਇਹ ਘਟਨਾ ਦੀ ਵੀ ਅਸੀਂ ਨਿਖੇਧੀ ਕਰਦੇ ਹਾਂ ਤੇ ਜਿਹੜੀਆਂ ਇਹ ਭੀੜਾਂ ਤੁਰੀਆਂ ਫਿਰਦੀਆਂ ਨੇ, ਜਿਨ੍ਹਾਂ ਨੇ ਇੱਕ ਮਾਹੌਲ ਬਣਾ ਦਿੱਤਾ ਵੀ ਅਸੀਂ ਕੋਈ ਮੁਸਲਮਾਨ ਨੂੰ ਬੋਲਦੇ ਨੂੰ ਤਾਂ ਟੋਲਰੇਟ ਹੀ ਨਹੀਂ ਕਰਨਾ, ਇਹ ਮਾਹੌਲ ਬਹੁਤ ਹੀ ਮੰਦਭਾਗਾ ਤੇ ਮਾੜਾ ਹੈਗਾ। ਤੇ ਅਗਲੀ ਗੱਲ ਜਿਹੜੀ ਹੈ ਉਹ ਤੁਹਾਡੇ ਨਾਲ ਸਾਂਝੀ ਇਹ ਕਰਨੀ ਹੈ ਕਿ ਕਾਂਗਰਸ ਪਾਰਟੀ ਨੇ ਕੱਲ੍ਹ ਕੇਂਦਰੀ ਪੈਟਰੋਲੀਅਮ ਮੰਤਰੀ ਸ਼੍ਰੀ ਹਰਦੀਪ ਪੁਰੀ ਜੀ ਦਾ ਅਸਤੀਫਾ ਮੰਗਿਆ ਹੈ। ਦੁਨੀਆ ਭਰ ਦੇ ਵਿੱਚ ਐਪਸਟਾਈਨ ਫਾਈਲਾਂ ਕਰਕੇ ਜਿਹੜਾ ਜੈਫਰੀ ਐਪਸਟਾਈਨ, ਜਿਹਨੇ ਛੋਟੀਆਂ-ਛੋਟੀਆਂ 12 ਸਾਲ, 14 ਸਾਲ, 16 ਸਾਲ ਦੀਆਂ ਲੜਕੀਆਂ ਦਾ ਯੌਨ ਸ਼ੋਸ਼ਣ ਕੀਤਾ, ਆਪ ਹੀ ਨਹੀਂ ਕੀਤਾ, ਉਹਨਾਂ ਦੀਆਂ ਉਹ ਦੁਨੀਆ ਭਰ ਦੇ ਵੱਡੇ ਵੱਡੇ ਜਿਹੜੇ ਅਮੀਰ ਲੋਕ ਹੈ, ਸ਼ਹਿਜ਼ਾਦੇ ਹੈ, ਡਿਪਲੋਮੈਟ ਹੈ ਤੇ ਪੋਲੀਟੀਸ਼ੀਅਨ ਸਾਰੇ ਬਹੁਤ ਵੱਡੀ ਪੱਧਰ ਦੇ ਉੱਤੇ, ਬਿਲ ਕਲਿੰਟਨ ਤੋਂ ਲੈ ਕੇ ਬੜੇ ਬੜੇ, ਜਿਹੜਾ ਇੰਗਲੈਂਡ ਦਾ ਸ਼ਹਿਜ਼ਾਦਾ ਸੀ ਉਹਨਾਂ ਸਮੇਤ ਉਹਨਾਂ ਨੂੰ, ਉਹਨਾਂ ਲੜਕੀਆਂ ਨੂੰ ਉਹਨਾਂ ਦਾ ਸ਼ਿਕਾਰ ਬਣਾਇਆ ਸੀ ਉਹਨੇ। ਤੇ ਉਹਦਾ ਪਤਾ ਸੀਗਾ, ਹਰਦੀਪ ਪੁਰੀ ਜੀ ਉਹਨੂੰ ਮਿਲਦੇ ਰਹੇ ਹੈ, ਆਪਣੀ ਪ੍ਰੈਸ ਕਾਨਫਰੰਸ 'ਚ ਮੰਨ ਰਹੇ ਹੈ ਕਿ ਮੈਂ ਮਿਲਿਆ 3-4 ਵਾਰੀ।
ਤੇ ਉਹਦੇ ਨਾਲ ਈਮੇਲਾਂ ਸਾਂਝੀਆਂ ਕਰਦੇ ਹੈ ਤੇ ਉਸ ਦਾ ਅਸਤੀਫਾ ਮੰਗਿਆ। ਅਸੀਂ ਸਮਝਦੇ ਹਾਂ ਵੀ ਅਸਤੀਫਾ ਮੰਗਣ ਦੀ ਲੋੜ ਨਹੀਂ ਸੀ ਚਾਹੀਦੀ, ਜਾਂ ਤਾਂ ਉਹ ਆਪ ਅਸਤੀਫਾ ਦੇ ਦਿੰਦਾ ਜਾਂ ਮੋਦੀ ਨੂੰ ਉਹ ਤੋਂ ਅਸਤੀਫਾ ਲੈ ਲੈਣਾ ਚਾਹੀਦਾ ਸੀ। ਨਹੀਂ ਤਾਂ ਮੰਨਿਆ ਇਹ ਜਾਊਗਾ ਵੀ ਮੋਦੀ ਤੇ ਹਰਦੀਪ ਪੁਰੀ ਜੀ ਸ਼ਾਇਦ ਕਿਸੇ ਨਾ ਕਿਸੇ ਰੂਪ 'ਚ ਐਪਸਟਾਈਨ ਦੇ ਜ਼ਰੀਏ ਕੋਈ ਕੜੀਆਂ ਇਹਨਾਂ ਦੀਆਂ ਆਪਸ 'ਚ ਵੀ ਜੁੜਦੀਆਂ ਹੋ ਸਕਦੀਆਂ ਨੇ, ਇਹ ਮੰਨਿਆ ਜਾ ਸਕਦਾ ਇਸ ਗੱਲ ਤੇ। ਸੋ ਅਸੀਂ ਵੀ ਸਮਝਦੇ ਹਾਂ ਵੀ ਉਹਨੂੰ ਅਸਤੀਫਾ ਦੇਣਾ ਚਾਹੀਦਾ ਹੈ। ਦੁਨੀਆ ਭਰ ਦੇ ਵਿੱਚ ਅਸਤੀਫਿਆਂ ਦੀਆਂ ਝੜੀਆਂ ਲੱਗੀਆਂ ਪਈਆਂ ਨੇ। ਕੋਈ ਬੰਦਾ ਚਾਹੇ ਉਹਦੇ ਨਾਲ ਸਿੱਧੇ ਤੌਰ ਤੇ ਕਦੇ ਮਿਲਿਆ ਵੀ ਨਹੀਂ, ਤਾਂ ਵੀ ਉਹਨਾਂ ਦੇ ਅਸਤੀਫੇ ਹੋ ਰਹੇ ਹੈ। ਚਾਹੇ ਉਹ ਬੈਂਕਾਂ ਦੇ ਬੜੇ ਬੜੇ ਅਧਿਕਾਰੀ ਹੈ, ਉਹਨਾਂ ਦੇ ਅਸਤੀਫੇ ਹੋ ਰਹੇ ਹੈ, ਡਿਪਲੋਮੈਟ ਹੈ, ਉਹਨਾਂ ਦੇ ਅਸਤੀਫੇ ਹੋ ਰਹੇ ਹੈ। ਇਹ ਇਸ ਤਰ੍ਹਾਂ ਦਾ ਦੌਰ ਚੱਲ ਰਿਹਾ ਹੈ। ਅਗਲੀ ਗੱਲ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ, ਤੇਲੰਗਾਨਾ ਦੇ ਵਿੱਚ ਹੁਣ ਪਿੱਛੇ ਜੇ ਮਿਊਨਿਸਪਲ ਕਮੇਟੀਆਂ ਤੇ ਕਾਰਪੋਰੇਸ਼ਨਾਂ ਦੀਆਂ ਚੋਣਾਂ ਹੋਈਆਂ ਨੇ। ਉੱਥੇ 116 ਜਿਹੜੀਆਂ ਮਿਊਨਿਸਪਲ ਕਮੇਟੀਆਂ ਨੇ, ਉਹਨਾਂ ਦੇ ਵਿੱਚੋਂ ਕਾਂਗਰਸ ਨੇ 79 ਮਿਊਨਿਸਪਲ ਕਮੇਟੀਆਂ ਦੇ ਵਿੱਚ ਆਪਣੀ ਮੈਜੋਰਟੀ ਸਥਾਪਿਤ ਕਰੀ ਹੈ ਤੇ ਉੱਥੋਂ ਦੀ BRS party ਹੈ ਜਿਹੜੀ ਭਾਰਤੀ ਰਾਸ਼ਟਰੀ ਸਮਿਤੀ, ਉਹ 25 ਸੀਟਾਂ ਤੇ ਹੈ। BJP ਸਿਰਫ 4 ਮਿਊਨਿਸਪੈਲਿਟੀਆਂ ਦੇ ਵਿੱਚ ਹੀ ਮੈਜੋਰਟੀ ਲਿਜਾ ਸਕੀ ਹੈ, ਸਿਰਫ 4 'ਚ। ਲੋਕ ਸਭਾ ਚੋਣਾਂ 'ਚ ਬਹੁਤ ਜ਼ਿਆਦਾ ਸੀਟਾਂ ਲੈ ਗਈ ਸੀ BJP, ਉਹਨੂੰ ਲੱਗਦਾ ਸੀ ਵੀ ਉਹ ਹੈ, ਪਰ BJP ਦਾ ਸੂਪੜਾ ਸਾਫ਼ ਹੋਣ ਵਾਲੇ ਪਾਸੇ ਨੂੰ ਉਧਰ ਨੂੰ ਗਿਆ ਹੈਗਾ। ਜਿਹੜੀਆਂ ਕਾਰਪੋਰੇਸ਼ਨ, ਜਿਹੜੀਆਂ ਉਹਨਾਂ ਦੇ ਵਾਰਡ ਨੇ, ਕਾਂਗਰਸ ਪਾਰਟੀ ਉੱਥੇ 1539 ਵਾਰਡਾਂ ਚੋਂ ਜਿੱਤੀ ਹੈ ਤੇ BRS 779 ਵਾਰਡਾਂ ਚੋਂ ਜਿੱਤੀ ਹੈ ਤੇ BJP 333 ਵਾਰਡਾਂ ਚੋਂ ਜਿੱਤੀ ਹੈ। AIMM ਜਿਹੜੀ ਹੈ 70 ਵਾਰਡਾਂ ਤੋਂ ਜਿੱਤੀ ਹੈ, CPM 13 ਵਾਰਡਾਂ ਚੋਂ ਜਿੱਤੀ ਹੈ ਉੱਥੇ। ਤੇ ਜਿਹੜੀਆਂ ਕਾਰਪੋਰੇਸ਼ਨਾਂ ਨੇ, 7 ਮਿਊਨਿਸਪਲ ਕਾਰਪੋਰੇਸ਼ਨਾਂ, ਉਹਨਾਂ ਚੋਂ 4 ਦੇ ਉੱਤੇ ਕਾਂਗਰਸ ਪਾਰਟੀ ਕਬਜ਼ਾ ਕਰ ਗਈ ਹੈ। ਬਾਕੀਆਂ ਦੇ ਉੱਤੇ ਕਈਆਂ ਦੀ ਪੂਰੀ ਮੈਜੋਰਟੀ ਨਾ ਆਈ ਹੋਊਗੀ। ਅਜਿਹੀਆਂ ਕੁਝ ਮਿਊਨਿਸਪਲ ਕਮੇਟੀਆਂ ਵੀ ਨੇ 8, ਜਿੱਥੇ ਪੂਰਨ ਮੈਜੋਰਟੀ ਕਿਸੇ ਕੋਲ ਨਹੀਂ ਹੈਗੀ। ਸੋ ਇਹ ਇੱਕ ਚੰਗਾ ਸ਼ਗਨ ਹੈ ਕਿ ਜਿਹੜਾ ਸਾਊਥ ਦੇ ਵਿੱਚ BJP ਵਧਣ ਲੱਗੀ ਹੋਈ ਸੀ, ਉੱਥੇ ਉਹ ਸੁੰਗੜੀ ਹੈ, ਕਿਉਂਕਿ ਦੋ ਸਾਊਥ ਦੀਆਂ ਸਟੇਟਾਂ ਜਿਹੜੀਆਂ ਨੇ, ਤਾਮਿਲਨਾਡੂ, ਕੇਰਲਾ, ਇਹਦੀਆਂ ਚੋਣਾਂ ਅਸੈਂਬਲੀ ਦੀਆਂ ਹੋਣੀਆਂ ਨੇ ਤੇ ਇਹ ਜਿਹੜਾ ਸੁਨੇਹਾ ਹੈ ਉਹਨਾਂ ਤੇ ਵੀ ਜਾਊਗਾ ਤੇ BJP ਦੇ ਜਿਹੜਾ ਰਥ ਵਧਾਉਣ ਨੂੰ ਫਿਰਦੇ ਹੈ, ਉਹਨੂੰ ਹੋਰ ਬ੍ਰੇਕਾਂ ਲੱਗਣਗੀਆਂ। ਅੱਜ ਦੀ ਗੱਲ 'ਚ ਇੰਨਾ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।